ਬਹੁਤ ਸਵਾਗਤ ਹੈ ਜੀ। ਸਨੇਹਾ ਮੈਡਮ ਸਾਡੇ ਨਾਲ ਨੇ। ਬੜਾ ਮਹੱਤਵਪੂਰਨ ਟੌਪਿਕ ਹੈ, Canada, U K, Australia study visa ਦਾ ਮੌਜੂਦਾ ਟ੍ਰੈਂਡ ਕੀ ਚੱਲ ਰਿਹਾ। ਸੋ ਵੱਖ-ਵੱਖ ਪਹਿਲੂਆਂ ਦੇ ਉੱਤੇ ਰੋਸ਼ਨੀ ਪਾਉਣਗੇ ਸਨੇਹਾ ਮੈਡਮ। ਬਹੁਤ ਸਵਾਗਤ ਹੈ ਜੀ। ਸੋ ਕਰੋ ਪੂਰੀ ਜਾਣਕਾਰੀ ਸਾਂਝੀ।
ਸੋ ਸਟੱਡੀ ਵੀਜ਼ੇ ਦਾ ਕਰੰਟ ਟ੍ਰੈਂਡ ਕੀ ਚੱਲ ਰਿਹਾ, ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਜਿਸ ਕੰਟਰੀ ਦਾ ਜੋ ਟ੍ਰੈਂਡ ਹੁੰਦਾ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਅੱਜ ਦਾ ਟੌਪਿਕ ਬਹੁਤ ਜ਼ਿਆਦਾ ਖਾਸ ਰਹਿਣ ਵਾਲਾ। ਅੱਜ ਦੇ ਟੌਪਿਕਸ ਅਸੀਂ ਤਿੰਨ ਚੀਜ਼ਾਂ ਕਵਰ ਕਰਾਂਗੇ, Canada, U K, Australia, right? So ਹੁਣ ਕੈਨੇਡਾ ਤੋਂ ਜਿਹੜੇ ਸਟੂਡੈਂਟਸ ਰਿਫਿਊਜ਼ਡ ਆ, ਤਾਂ ਉਹ ਹੁਣ australia ਜਾਂ ਯੂਕੇ ਵੱਲ ਮੋਲਡ ਹੋ ਰਿਹਾ, ਠੀਕ ਹੈ? ਬਟ ਹੁਣ ਫੇਰ ਕਨਫਿਊਜ਼ਨ ਬਣੀ ਹੋਈ ਆ ਕਿ ਇੱਕ ਐਡ ਨੇ ਕਿ ਲੈਵਲ ਲੈਵਲ ਟੂ ਤੇ ਇੰਡੀਆ ਆ ਗਿਆ, australia ਬਹੁਤ ਵਧੀਆ ਹੈ, ਬਟ ਇੱਕ ad without I E L T S, without fund Australia ਨੇ ਵੀਜ਼ੇ ਦਿੱਤੇ, ਆ ਗਿਆ ਰਿਜ਼ਲਟ ਸਾਹਮਣੇ, ਰਿਫਿਊਜ਼ਲਾਂ australia ਦੀਆਂ ਆਉਣੀਆਂ ਸਟਾਰਟ ਹੋ ਗਿਆ। ਮੈਂ ਆਲਵੇਜ਼ ਕਹਿੰਦੀ ਸੀਗੀ ਕਿ ਅਗਰ ਵੀਜ਼ੇ ਦੀ ਹੰਡਰਡ ਪਰਸੈਂਟ ਸ਼ੋਰਿਟੀ ਆ ਤਾਂ ਉਹ ਯੂਕੇ ਦੇ ਵਿੱਚ ਆ, ਬਟ ਹਾਂ, ਅਗਰ australia ਤੁਸੀਂ ਦੋ ਹਜ਼ਾਰ ਪੱਚੀ ਪਾਸ ਆਊਟ ਹੋ, ਪੈਂਸਠ ਪਰਸੈਂਟ ਤੋਂ ਅਬਵ ਮਾਰਕਸ ਆ, ਆਈਲੈਟਸ ਅੱਛਾ ਵਾ, Source Of Income ਹੈਗਾ ਪੈਰੈਂਟਸ ਦਾ, ਫੇਰ ਤਾਂ australia ਪਹਿਲੇ ਵੀ visa ਦੇ ਰਿਹਾ ਸੀ। ਹੁਣ ਕੀ ਹੋਣਾ ਸੀਗਾ ਕਿ ਥੋੜੇ ਜਿਹੜਾ ਉਹ ਲੀਨੀਐਂਟ ਹੋ ਜਾਣਾ ਸੀਗਾ, ਕਿਉਂਕਿ ਕਈ ਵਾਰ GTE ਦੀ ਪ੍ਰੋਬਲਮ ਆਂਦੀ ਸੀਗੀ, ਉਹ ਨਹੀਂ ਕਲੀਅਰ ਹੁੰਦੀ ਸੀ, ਬਸ ਇੰਨਾ ਕੁ ਫਰਕ ਆਣਾ ਸੀ, ਬਟ ਇੰਨਾ ਬਣਾਤਾ। ਹੁਣ ਰਿਫਿਊਜ਼ਲਸ australia ਦੀਆਂ ਵੀ ਲੈ ਲਿਆ, ਟਾਈਮ ਵੇਸਟ ਕਰ ਲਿਆ। ਹੁਣ ਵੀ ਸਮਝ ਜਾਓ ਕਿ ਅਗਰ ਤੁਹਾਡਾ ਗੈਪ ਹੈਗਾ ਵਾ, Without IELTS ਕਰਨਾ ਚਾਹੁੰਦੇ ਹੋ ਔਰ ਤੁਹਾਡੇ ਪੈਰੈਂਟਸ ਦਾ Source Of Income strong ਨਹੀਂ ਹੈਗਾ, ਤਾਂ ਤੁਸੀਂ ਯੂਕੇ ਜਾਓ, ਕਿਉਂਕਿ ਯੂਕੇ ਦੇ ਵਿੱਚ ਅੱਜ ਵੀ Source Of Income ਨਹੀਂ ਪੁੱਛਿਆ ਜਾ ਰਿਹਾ, ਹੰਡਰਡ ਪਰਸੈਂਟ ਰਿਜ਼ਲਟਸ ਹੈਗੇ ਆ, ਗੈਪ ਅਸੈਪਟੇਬਲ ਹੈਗਾ ਵਾ, ਕਿਉਂਕਿ ਉੱਥੇ university to university gap acceptable ਆ। ਕੋਈ university ਦੋ ਹਜ਼ਾਰ ਬਾਈ ਪਾਸ ਆਊਟ ਲੈਂਦੀ ਆ, ਕੋਈ ਤੇਈ ਲੈਂਦੀ ਆ, ਕੋਈ ਚੌਵੀ ਲੈਂਦੀ ਆ। ਸੋ ਅਸੈਸਮੈਂਟ ਸਾਡੇ ਤੇ ਨਹੀਂ ਆ, ਅਸੈਸਮੈਂਟ universities ਤੇ ਆ। ਸੋ university ਨੇ ਅਸੈਪਟ ਕੀਤਾ ਤਾਂ visa ਵੀ ਆਣਾ। ਸੋ ਯੂਕੇ ਦੇ ਵਿੱਚ ਅੱਜ ਵੀ ਤੁਸੀਂ ਆਪਣਾ ਹੰਡਰਡ ਪਰਸੈਂਟ ਟਾਈਮ ਹੈਗਾ, ਜਨਵਰੀ ਇਨਟੇਕ ਕਰ ਸਕਦੇ ਹੋ। ਔਰ australia ਤੁਸੀਂ ਹਾਲਾਤ ਦੇਖ ਲਿਆ, ਬਟ ਫੇਰ ਮੈਂ ਇਹ ਨਹੀਂ ਕਹਿੰਦੀ ਕਿ ਹੁਣ australia ਨੇ ਵੀਜ਼ੇ ਨਹੀਂ ਦੇਣੇ। ਹਾਂ, ਹੁਣ ਰਿਫਿਊਜ਼ਲਸ ਆ ਗਈਆਂ, ਫੇਕ ਡਾਕੂਮੈਂਟ, ਔਰ ਜਿੱਥੇ documents ਦੀ ਗੱਲ ਆ, ਉਹ ਯੂਕੇ 'ਚ ਵੀ genuine ਲੱਗਣੇ ਆ, ਉੱਥੇ ਵੀ ਵੈਰੀਫਿਕੇਸ਼ਨ ਹੋ ਰਹੀ ਆ। ਸੋ ਆਪਣਾ ਗੈਪ ਜਿੱਦਾਂ ਜਸਟੀਫਿਕੇਸ਼ਨ ਦੇ ਰਹੇ ਹੋ, ਉਹਦਾ ਪ੍ਰੋਪਰ ਤੁਹਾਡੀ ਵੈਰੀਫਿਕੇਸ਼ਨ ਹੋਣੀ ਆ। ਸਹੀ ਤਰੀਕੇ ਨਾਲ ਗੈਪ ਦੀ ਜਸਟੀਫਿਕੇਸ਼ਨ ਦਿਓ, ਕੋਈ ਫੇਕ ਫੰਡਸ ਨਾ ਲਗਾਓ, ਕੋਈ ਫੇਕ ਹੋਰ ਡਾਕੂਮੈਂਟ ਨਾ ਲਗਾਓ। ਹੁਣ ਬਾਹਰ ਜਾਣਾ ਅੱਗੇ ਹੁੰਦਾ ਸੀ ਏਜੰਟ ਨੂੰ ਜੀ ਅਸੀਂ ਇੰਨੇ ਪੈਸੇ ਦੇ ਦਾਂਗੇ, ਸਾਡੇ ਬੱਚੇ ਨੂੰ ਬਾਹਰ ਭੇਜ ਦਿਓ, ਉਹ ਟ੍ਰੈਂਡ ਚਲੇ ਗਿਆ। ਤੁਹਾਡੇ ਐਕੈਡੈਮਿਕਸ ਬਹੁਤ ਇੰਪੋਰਟੈਂਟ ਆ, ਤੁਹਾਡਾ ਲੈਂਗੁਏਜ ਟੈਸਟ ਬਹੁਤ ਇੰਪੋਰਟੈਂਟ ਆ, ਤੇ ਤੁਹਾਡਾ Source Of Income Australia ਜਾਣਾ ਤੇ ਕੈਨੇਡਾ ਜਾਣਾ ਉਹ ਵੀ ਬਹੁਤ ਆ। ਪੈਸੇ ਅਰੇਂਜ ਕਰਨੇ ਨਾਲ ਹੀ ਸਿਰਫ visa ਨਹੀਂ ਆਣਾ। ਸੋ ਇੱਥੇ ਇਸ ਮੰਚ ਨੂੰ ਅਗਰ ਪੈਰੈਂਟਸ ਨੇ ਵੀ ਸਬਸਕ੍ਰਾਈਬ ਕੀਤਾ ਹੋਇਆ ਮੇਰਾ ਚੈਨਲ, ਤੇ ਮੈਂ ਉਹਨਾਂ ਨੂੰ ਵੀ ਕਹੂੰਗੀ, ਕਿਉਂਕਿ ਮੇਰੇ ਕੋਲ ਬਹੁਤ ਇੱਦਾਂ ਦੇ ਪੈਰੈਂਟਸ ਆਉਂਦੇ ਆ ਜਿਹੜੇ ਆਪਣੀ I T Rs ਹੀ ਨਹੀਂ ਭਰਦੇ। ਕਿਉਂਕਿ ਬੇਸਿਕਲੀ ਕੀ ਆ, ਮੈਂ ਸਾਫ਼ ਕਹਿੰਦੀ ਆ, ਪੰਜਾਬ ਦੇ ਵਿੱਚ ਕੀ ਟ੍ਰੈਂਡ ਆ ਕਿ ਸਾਡੇ ਲੋਕਾਂ ਦੇ ਰਿਸ਼ਤੇਦਾਰ ਬਾਹਰ ਗਏ ਹੋਏ ਆ, ਤਾਂ ਉਹਨਾਂ ਨੇ ਇੱਕ ਉਹਨਾਂ ਨੂੰ ਤਸੱਲੀ ਦਿੱਤੀ ਹੁੰਦੀ ਹੈ ਕਿ ਜਦੋਂ ਤੁਹਾਡੇ ਬੱਚੇ ਨੇ ਬਾਹਰ ਜਾਣਾ, ਪੈਸੇ ਅਸੀਂ ਲਾ ਦਾਂਗੇ, ਬਟ documents ਤੁਹਾਡੇ ਲੱਗਣੇ ਆ, ਤੁਹਾਡੇ ਬੱਚੇ ਦੇ ਨੰਬਰ ਆਣੇ ਜ਼ਰੂਰੀ ਆ, ਤੁਹਾਡੇ ਬੱਚੇ ਦਾ ਲੈਂਗੁਏਜ ਟੈਸਟ ਆਇਲਸ ਹੋਣਾ ਜ਼ਰੂਰੀ ਹੈ, ਤਾਂ ਤੁਹਾਡਾ Source Of Income ਹੋਣਾ ਜ਼ਰੂਰੀ ਹੈ। ਪੈਸੇ ਤਾਂ ਤੁਹਾਨੂੰ ਬਾਹਰ ਦੇ ਭੇਜ ਦੋਗੇ ਜਾਂ ਤੁਸੀਂ ਰੱਖੇ ਹੋਏ ਆ। ਸੋ ਇਸ ਗੱਲ ਨੂੰ ਸਮਝੋ। ਇਸੇ ਕਰਕੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਅੱਗੇ ਵੀ ਭੇਜਣਾ ਜਾਂ ਹੁਣ ਵੀ ਭੇਜਣਾ, ਤਾਂ ਅਵੇਅਰ ਹੋਣ ਦੀ ਹੁਣ ਬਹੁਤ ਜ਼ਰੂਰਤ ਹੈ। ਇਸ ਚੈਨਲ ਦਾ ਮੇਨ ਮੋਟਿਵ ਵੀ ਇਹੀ ਹੈਗਾ ਵਾ।
ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈ, ਬਾਰ-ਬਾਰ ਉਹਦਾ ਉੱਤਰ ਪੁੱਛੋ। ਪੂਰੀ ਤਸੱਲੀ ਜਦੋਂ ਹੋਵੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਵੀ ਕੋਈ ਗਲਤੀ ਨਾ ਹੋਵੇ। ਬਹੁਤ ਬਹੁਤ ਧੰਨਵਾਦ।